ਫੱਗੂ ਵਾਲੀ ਹੈ।
ਲੈ ਵੀ ਅਮਰੀਕਾ ਵਾਲਿਓ, ਅਮਰੀਕਾ ਵਿੱਚ ਇਸ ਸਾਲ ਕਬੱਡੀ ਬੜੀ ਤਕੜੀ ਹੋਈ ਹੈ, ਪਰ ਇੱਕ ਗੱਲ ਹੁਣ ਮੇਰੀ ਜ਼ਬਾਨ ਤੇ ਆ ਗਈ ਹੈ ਜਦੋਂ ਅਮਰੀਕਾ ਬੋਲਿਆ ਗਿਆ ਹੈ। ਹੁਣ ਬੜੇ ਵਾਦ ਵਿਵਾਦ ਜਿਹੜੇ ਹੈ ਉਹ ਕੈਨੇਡਾ ਵਿੱਚ ਛਿੜੇ ਹੋਏ ਹੈ ਕਬੱਡੀ ਦੇ ਪ੍ਰਤੀ। ਮੈਂ ਬੇਨਤੀ ਕਰਦਾ ਹਾਂ ਵੀ ਜੇ ਤੇ ਆਪਾਂ ਕਹਿੰਦੇ ਆ ਭਰਾ ਜੀ ਮਾਂ ਖੇਡ ਹੈ, ਇਹਨੂੰ ਮਾਂ ਖੇਡ ਬਣਾ ਕੇ ਰੱਖੀਏ, ਬਹੁਤ ਕੁਝ ਕੌਡੀ ਚੱਲੀ ਜਾਂਦਾ ਹੈ, ਪਰ ਜੇ ਕੁਝ ਅਨਾਉਂਸਰ ਕਈ ਵਾਰੀ ਜ਼ਬਾਨ ਤੋਂ ਸੱਚ ਕਲੀਅਰ ਕਰ ਦਿੰਦੇ ਹੈ ਤੇ ਫਿਰ ਕਈ ਡਾਊਟ ਕਰਦੇ ਹੈ, ਕਈ ਕਿੰਤੂ ਪਰੰਤੂ ਕਰਦੇ ਹੈ ਵੀ ਲਲਤੋਂ ਵਾਲੇ ਨੇ ਅੱਜ ਆਹ ਬੋਲਤਾ ਹੈ, ਲਲਤੋਂ ਵਾਲੇ ਨੇ ਅੱਜ ਆਹ ਬੋਲਤਾ ਹੈ। ਪਰ ਜਦੋਂ ਬਾਈ ਤੁਹਾਡੀਆਂ ਕਲਿੱਪਾਂ ਭਾਵੇਂ ਅਮਰੀਕਾ ਹੈ ਤੇ ਭਾਵੇਂ ਕੈਨੇਡਾ ਹੈ, ਜਦੋਂ ਤੁਹਾਡੀਆਂ ਕਲਿੱਪਾਂ ਉੱਥੋਂ ਬਾਹਰ ਹੋ ਕੇ ਇੱਥੇ ਆਉਂਦੀਆਂ ਤੇ ਗੱਲਾਂ ਤੁਹਾਡੇ ਵਾਲੀਆਂ ਇੱਥੇ ਫਿਰ ਜਗਜਾਰ ਹੁੰਦੀਆਂ। ਆਪਾਂ ਕਬੱਡੀ ਵਾਲੇ ਜਿਹੜੀਆਂ ਤੁਹਾਡੀਆਂ ਕਲੱਬਾਂ ਦੀਆਂ ਗੱਲਾਂ ਹੁੰਦੀਆਂ, ਆਪਸੀ ਗੱਲਾਂ ਹੁੰਦੀਆਂ, ਉਹਨਾਂ ਨੂੰ ਆਪਣੇ ਤੱਕ ਹੀ ਰੱਖਿਆ ਕਰੋ। ਜਦੋਂ ਉਹ ਜਗਜਾਰ ਹੁੰਦੀਆਂ ਤੇ ਫਿਰ ਬੜੇ ਰੌਲੇ ਗੋਲੇ ਹੁੰਦੇ ਆ ਤੇ ਫਿਰ ਕਬੱਡੀ ਵਿੱਚ ਬੜੇ ਰੌਲੇ ਗੋਲੇ ਹੁੰਦੇ ਆ।
ਮਨਪ੍ਰੀਤ।